ਇਹ ਸਾਡੀ ਧੀ ਆ Anhad kaur, ਇਹ ਵੱਡੀ ਹੋ ਕੇ ਸਿੱਖੀ ਦੀ ਸ਼ਾਨ ਵਧਾਵੇ ਤੇ ਚੰਗੇ ਰੁਤਬਿਆਂ ਤੇ ਪਹੁੰਚੇ। ਇਹ ਵੀ ਸਾਡੀ ਗੁਰੂ ਅੱਗੇ ਅਰਦਾਸ ਆ ਕਿ ਇਹ ਗੁਰੂ ਸਾਹਿਬ ਜੀ ਦੀ ਸਿੱਖੀ ਧਾਰਨ ਕਰੇ ਔਰ ਗੁਰੂ ਸਾਹਿਬ ਜੀ ਦੇ ਅਸੂਲਾਂ ਤੇ ਚੱਲੇ।
ਬੋਲੇ ਸੋ ਨਿਹਾਲ।
Anhad kaur, ਰੋਣਾ ਨਹੀਂ ਆ। ਇਹਦੇ ਕਰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਆ ਆਪਣੇ ਗੁਰੂ ਘਰ ਦੇ ਅੰਦਰ ਸੇਵਾਦਾਰੀ ਨਿਭਾਉਣ ਦੀ, ਸੱਚੇ ਪਾਤਸ਼ਾਹ ਜੀ ਦੇ ਪਾਵਨ ਤਖਤ ਤੇ, ਅਸੀਂ ਇੱਕ ਦਿਨ ਸੁਲਤਾਨਪੁਰ ਲੋਧੀ ਗੁਰਦੁਆਰਾ ਬੇਰ ਸਾਹਿਬ ਗਏ ਸੀ। ਉੱਥੇ ਸਾਨੂੰ ਭਾਈ ਅਮਰੀਕ ਸਿੰਘ ਤੇ ਉਹਨਾਂ ਦੇ ਸਿੰਘਣੀ ਮਿਲੇ। ਉੱਦਣ ਇਹ ਦਾੜ੍ਹੀ ਕੱਟਦੇ ਸੀ ਤੇ ਸਭ ਤੋਂ ਪਹਿਲਾਂ ਜਿਹੜੀ ਆਪਣੀ ਲਹਿਰ ਆ ਅਖਬਾਰ ਹੋਏ ਸਾਂ ਮਿਲੇਗੀ, ਉਹਦੇ ਤਹਿਤ ਜਿਹੜੇ ਥੋੜ੍ਹਾ ਗੁਰੂ ਤੋਂ ਦੂਰ ਹੋਏ, ਉਹਦੇ ਤਹਿਤ ਸਭ ਤੋਂ ਪਹਿਲਾਂ ਭਾਈ ਅਮਰੀਕ ਸਿੰਘ Turna ਹੀ ਮਿਲੇ ਤੇ ਇਹਨਾਂ ਦੇ ਨਾਲ ਗੱਲਬਾਤ ਹੋਈ ਗੁਰੂ ਨਾਨਕ ਪਾਤਸ਼ਾਹ ਜੀ ਦੇ ਮੁਕੱਦਸ ਸਥਾਨ 'ਤੇ। ਇਹਨਾਂ ਨੂੰ ਆਖਿਆ ਦਾੜਾ ਰੱਖੋ ਤੇ ਇਹਨਾਂ ਆਖਿਆ ਜ਼ਰੂਰ ਰੱਖਾਂਗੇ। ਅੱਜ ਅਸੀਂ ਤਕਰੀਬਨ ਢਾਈ ਮਹੀਨਿਆਂ ਬਾਅਦ ਆਏ ਇਹਨਾਂ ਕੋਲ, ਇਹਨਾਂ ਨੇ ਦਾੜਾ ਰੱਖ ਲਿਆ, ਸਾਬਤ ਸੂਰਤ ਹੋ ਗਿਆ। ਇਸ ਗੱਲ ਦੀ ਸਾਨੂੰ ਖੁਸ਼ੀ ਵੀ ਹੋਈ। ਇਹ ਬਖਸ਼ਿਸ਼ਾਂ ਸੱਚੇ ਪਾਤਸ਼ਾਹ ਦੀਆਂ ਵਾ, ਕਿਉਂਕਿ ਹਰ ਸਿੱਖ ਜਿਹੜਾ ਵਾ ਗੁਰੂ ਪਾਸੋਂ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਵੀ ਮੰਗਦਾ। ਤੋ ਸੱਚੇ ਪਾਤਸ਼ਾਹ ਨੇ ਇਹਨਾਂ ਤੇ ਕਿਰਪਾ ਕੀਤੀ ਆ, ਇਹਨਾਂ ਨੂੰ ਸਿੱਖੀ ਦਾਨ ਮਿਲਿਆ, ਕੇਸ ਦਾਨ ਮਿਲਿਆ। ਤੇ ਮੈਂ ਗੁਰੂ ਅੱਗੇ ਅਰਦਾਸ ਕਰਦਾ ਕਿ ਗੁਰੂ ਸਾਹਿਬ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਹੁਣ ਇਹਨਾਂ ਦੇ ਘਰੇ ਸੱਚੇ ਪਾਤਸ਼ਾਹ ਨੇ ਧੀ ਦੀ ਦਾਤ ਵੀ ਬਖਸ਼ੀ ਆ, Anhad kaur ਇਹਦਾ ਨਾਮ ਰੱਖਿਆ। ਤੇ ਅਸੀਂ ਬੱਚੀ ਦੀ ਚੜ੍ਹਦੀ ਕਲਾ ਦੀ ਅਰਦਾਸ ਵੀ ਕਰਦੇ ਹਾਂ ਤੇ ਸਾਰੇ ਨੌਜਵਾਨਾਂ ਨੂੰ ਪ੍ਰੇਰਣਾ ਦਿੰਦੇ ਹਾਂ ਆਪਾਂ ਕਿ ਆਪਾਂ ਨੂੰ ਵਾਪਸ ਗੁਰੂ ਨਾਨਕ ਸਾਹਿਬ ਜੀ ਦੇ ਜੋ ਸਾਨੂੰ ਕੇਸਾਂ ਨੂੰ ਸਾਬਤ ਰੱਖਣ ਦਾ ਹੁਕਮ ਕੀਤਾ ਔਰ ਕਲਗੀਧਰ ਪਾਤਸ਼ਾਹ ਜੀ ਨੇ ਹਰ ਸਿੱਖ ਨੂੰ, ਮੀਰੀ ਪੀਰੀ ਦੇ ਮਾਲਕ ਨੇ ਵੀ, ਸਾਡੇ ਸਾਰੇ ਗੁਰੂ ਸਾਹਿਬਾਨ ਨੇ ਕੇਸ ਸਾਬਤ ਰੱਖਣ ਦਾ ਹੁਕਮ ਕੀਤਾ, ਉਹਦੇ ਤਹਿਤ ਸਾਨੂੰ ਕੇਸ ਸਾਬਤ ਰੱਖਣੇ ਚਾਹੀਦੇ ਆ। ਔਰ ਅਸੀਂ ਨਾਲ ਹੀ ਭਾਈ ਅਮਰੀਕ ਸਿੰਘ ਨੂੰ ਆਖਦੇ ਵੀ ਅੱਗੇ ਤੋਂ ਹੁਣ ਆਪਾਂ ਖੰਡੇ ਬਾਟੇ ਦੀ ਪੌਲ ਵੀ ਲੈਣੀ ਆ, ਗੁਰੂ ਵਾਲੇ ਬਣਨਾ, ਗੁਰੂ ਦੀਆਂ ਖੁਸ਼ੀਆਂ ਮਿਲਣਗੀਆਂ। ਇਹਨਾਂ ਨੇ ਆਪਣੇ ਬਚਨ ਪੁਗਾਏ ਆ, ਇਸ ਗੱਲ ਦੀ ਸਾਨੂੰ ਖੁਸ਼ੀ ਆ ਤੇ ਅੱਜ ਅਸੀਂ ਇਸੇ ਤਹਿਤ ਹੀ ਇਹਨਾਂ ਦਾ ਮਾਣ ਸਨਮਾਨ ਕਰਨੀ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚੋਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਦਰੋਂ ਘਰੋਂ ਜੋ ਬਖਸ਼ਿਸ਼ ਹੈਗੀ ਆ ਸਿਰੋਂ ਪਾਉ ਦੀ, ਉਹ ਅੱਜ ਦੇਣ ਆਏ ਆ। ਔਰ ਗੁਰੂ ਅੱਗੇ ਅਰਦਾਸ ਕਰਦੇ ਆ ਕਿ ਸੱਚੇ ਪਾਤਸ਼ਾਹ ਤੂੰ ਮੇਰਾ ਰਾਖਾ ਸਭਨੀ ਥਾਈਂ। ਇਸੇ ਤਰ੍ਹਾਂ ਇਹਨਾਂ ਨੂੰ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਇਹ ਪਰਿਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਲੜ ਲੱਗਾ ਰਵੇ ਤੇ ਗੁਰੂ ਦੀਆਂ ਖੁਸ਼ੀਆਂ ਪਾਉਂਦਾ ਰਵੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਹ ਸਾਡੀ ਧੀ ਆ Anhad kaur, ਇਹ ਵੱਡੀ ਹੋ ਕੇ ਸਿੱਖੀ ਦੀ ਸ਼ਾਨ ਵਧਾਵੇ ਤੇ ਚੰਗੇ ਰੁਤਬਿਆਂ ਤੇ ਪਹੁੰਚੇ। ਇਹ ਵੀ ਸਾਡੀ ਗੁਰੂ ਅੱਗੇ ਅਰਦਾਸ ਆ ਕਿ ਇਹ ਗੁਰੂ ਸਾਹਿਬ ਜੀ ਦੀ ਸਿੱਖੀ ਧਾਰਨ ਕਰੇ ਔਰ ਗੁਰੂ ਸਾਹਿਬ ਜੀ ਦੇ ਅਸੂਲਾਂ ਤੇ ਚੱਲੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਅੱਜ ਵੈਸੇ ਇਹਨਾਂ ਨੂੰ ਸ੍ਰੀ ਸਾਹਿਬ ਦਿੱਤੀ ਤੇ ਇਹਨਾਂ ਨੂੰ ਆਖਿਆ ਕਿ ਆਪਾਂ ਪੱਕੇ ਤੌਰ ਤੇ ਸ੍ਰੀ ਸਾਹਿਬ ਦੇ ਧਾਰਨੀ ਬਣਨਾ, ਖੰਡੇ ਬਾਟੇ ਦੀ ਪੌਲ ਛਕਣੀ, ਅੰਮ੍ਰਿਤ ਛਕਣਾ ਤੇ ਗੁਰੂ ਵਾਲੇ ਬਣਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।